ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post. ਮੈਂ ਦਾਰਾ ਕਬੱਡੀ ਮੌਜੂਦ ਆ ਜੀ ਪਿੰਡ ਘਵੱਦੀ, ਗੁਰਦੁਆਰਾ ਬਾਬੇ ਸ਼ਹੀਦਾਂ ਸਾਹਿਬ, ਜਿੱਥੇ ਕਿ ਇੱਥੇ ਅੱਜ ਮਾਘ ਮਹੀਨੇ ਤੋਂ ਚੱਲ ਰਹੀਆਂ ਜਿਹੜੀਆਂ ਲੜੀਆਂ ਦੀ ਅੱਜ ਸਮਾਪਤੀ ਹੋ ਰਹੀ ਆ, ਕੀਰਤਨ ਹੋ ਰਿਹਾ। ਅਸੀਂ ਤੁਹਾਨੂੰ ਦਿਖਾਵਾਂਗੇ ਉਹ ਜਗ੍ਹਾ ਜਿੱਥੇ ਬਾਬਾ ਜੀ ਪ੍ਰਗਟ ਨੇ ਤਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਆਓ ਜੀ।
ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਸੋਚੇ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੇ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੇ।
ਉਹ ਕੜਾਹ ਪ੍ਰਸ਼ਾਦ ਉਹਦੇ ਚ ਆਪਾਂ ਓਨੀ ਦੇਰ ਨਹੀਂ ਪਾ ਸਕਦੇ ਜਿੰਨੀ ਦੇਰ ਉਸ ਬਰਤਨ ਦੇ ਵਿੱਚ ਜਿਹੜੀ ਕੋਈ ਪਹਿਲਾਂ ਬਸ। ਤੁਸੀਂ ਸਿਆਣੀਆਂ ਸੁਆਣੀਆਂ ਭੈਣਾਂ ਮਾਈਆਂ, ਪਦਾਰਥ ਖੱਟਾ ਹੈ ਚਾਹੇ ਕੋਈ ਮਿੱਠਾ ਹੈ।
ਭੋਗ ਪੈ ਰਹੇ ਨੇ। ਸਾਡੇ ਕੋਲ ਮੌਜੂਦ ਹੈ ਇੱਥੋਂ ਦੀ ਪ੍ਰਬੰਧਕ ਕਮੇਟੀ, ਗੱਲ ਕਰਾਂਗੇ ਪ੍ਰਬੰਧਕ ਕਮੇਟੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁੱਖ ਸੇਵਾਦਾਰ ਬਲਜਿੰਦਰ ਸਿੰਘ, ਬਾਬੇ ਸ਼ਹੀਦਾਂ ਗੁਰਦੁਆਰਾ ਘਵੱਦੀ। ਇਹ ਜਗ੍ਹਾ ਸਿੰਘਾਂ ਸ਼ਹੀਦਾਂ ਨੂੰ 41 ਸਾਲ ਹੋ ਗਏ ਜੀ ਪ੍ਰਗਟ ਹੋਇਆਂ ਨੂੰ। ਹਰੇਕ ਸਾਲ ਅਸੀਂ ਸਾਲਾਨਾ ਸਮਾਗਮ ਮਨਾਉਂਦੇ ਹਾਂ। ਹਰੇਕ ਮਹੀਨੇ ਦਸਵੀਂ ਇੱਥੇ ਭਰਦੀ ਆ। ਬੜੀ ਕਿਰਪਾ ਮਹਾਰਾਜ ਦੀ ਸਾਧ ਸੰਗਤ ਤੇ, ਨਗਰ ਤੇ, ਇਲਾਕਾ ਨਿਵਾਸੀਆਂ ਤੇ। ਬਹੁਤ ਸੰਗਤ ਮਤਲਬ ਸ਼ਰਧਾ ਨਾਲ ਇੱਥੇ ਆ ਕੇ ਆਪਦੇ ਦੁੱਖ ਸੁੱਖ ਪ੍ਰਮਾਤਮਾ ਅੱਗੇ ਰੱਖਦੇ ਨੇ ਜੀ। ਮਹਾਰਾਜ ਦੀ ਬਹੁਤ ਕਿਰਪਾ। 22 ਪਾਠ ਲਗਾਤਾਰ ਜਦੋਂ ਦਾ ਮਾਘ ਮਹੀਨਾ ਸਟਾਰਟ ਹੋਇਆ 14 ਤਰੀਕ ਤੋਂ ਲੈ ਕੇ ਅੱਜ ਤੱਕ ਸਾਡੀ ਪੂਰਨ ਸਮਾਪਤੀ ਹੋਣੀ ਹੈ ਲੜੀ ਦੀ। 22 ਪਾਠ ਅਖੰਡ ਪਾਠ ਸਾਹਿਬ ਅੱਜ ਭੋਗ ਪਾਏ ਜਾਣੇ ਨੇ।
ਫੌਜੀ ਸਾਹਿਬ, ਜਿਵੇਂ ਕਿ ਇੱਥੇ ਲਗਾਤਾਰ ਲੜੀ ਚੱਲ ਰਹੀ ਆ, ਤੁਹਾਨੂੰ ਕਿੰਨਾ ਕਿੰਨਾ ਦਾ ਸਹਿਯੋਗ ਆ ਨਗਰ ਨਿਵਾਸੀਆਂ ਦਾ ਤੇ NRI ਵੀਰਾਂ ਦਾ, ਜਿਨ੍ਹਾਂ ਦੇ ਇੱਥੇ ਪਾਠ ਦੇ ਵਿੱਚ ਜਿਹੜੇ ਸ਼ਾਮਲ ਹੁੰਦੇ ਹਨ?
ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ ਜੀ। NRI ਵੀਰ ਤਾਂ ਸਹਿਯੋਗ ਬਹੁਤ ਦਿੰਦੇ ਨੇ, ਪਰ ਸਾਡੇ ਨਗਰ ਨੇ ਬਹੁਤ ਸਹਿਯੋਗ ਦਿੱਤਾ। ਸਾਡੀ ਸੋਚ ਤੋਂ ਪਰੇ ਕੰਮ ਹੋਇਆ। ਵੀਰ ਰਵਿੰਦਰ ਸਿੰਘ ਜੀ ਖੜ੍ਹੇ ਨੇ, ਗਿੱਲ ਸਾਹਿਬ, ਵੀਰ ਚਾਚਾ ਹਰਭਜਨ ਸਿੰਘ ਜੀ, ਇਹ ਸਾਰੇ ਸਾਡੇ ਪ੍ਰਧਾਨ ਜੀ, ਬਾਬਾ ਹੈੱਡ ਗ੍ਰੰਥੀ ਸਾਡੇ ਪਰਮਿੰਦਰ ਸਿੰਘ ਜੀ, ਇੰਨਾ ਕੁ ਸਹਿਯੋਗ ਨਗਰ ਨੇ ਦਿੱਤਾ ਸੀ, ਦੱਸ ਨਹੀਂ ਸਕਦੇ ਜੀ। ਔਰ NRI ਵੀਰਾਂ ਨੇ ਸੇਵਾ ਦੀ, ਮਾਇਆ ਦੀ, ਅਖੰਡ ਪਾਠਾਂ ਦੀ ਕੋਈ ਘਾਟ ਨਹੀਂ ਛੱਡੀ। ਸਾਨੂੰ ਕਿਸੇ ਚੀਜ਼ ਨੂੰ ਮਹਿਸੂਸ ਨਹੀਂ ਹੋਣ ਦਿੱਤਾ। ਨਗਰ ਕੀਰਤਨ ਜੋ ਅਸੀਂ ਕੀਤਾ ਐਤਕੀ, ਇੱਕ ਵਿਲੱਖਣ ਰੂਪ ਦੇ ਵਿੱਚ ਨਗਰ ਕੀਰਤਨ ਹੋਇਆ ਜੀ। ਸਾਰਾ ਨਗਰ ਇਸ ਪਿੰਡ ਦੀ ਹਾਮੀ, ਗੱਲ ਦੀ ਹਾਮੀ ਭਰਦਾ।
ਫੌਜੀ ਸਾਹਿਬ, ਜਿਵੇਂ ਕਿ ਨਗਰ ਤੋਂ ਹਟ ਕੇ ਇਲਾਕੇ ਦੇ ਜਿਹੜੇ ਲੋਕ ਨੇ ਇਸ ਜਗ੍ਹਾ ਦੇ ਉੱਪਰ ਵੱਡੀ ਗਿਣਤੀ 'ਚ ਆਉਂਦੇ ਨੇ, ਜਿਵੇਂ ਲੁਧਿਆਣੇ ਤੋਂ ਸੰਗਤ ਹੋਈ, ਇਲਾਕੇ ਦੀ ਜਿਹੜੀ ਸੰਗਤ ਹੋਈ ਆ, ਅਸੀਂ ਦੇਖੀਦਾ ਵੀ ਜਦੋਂ ਰਾੜਾ ਸਾਹਿਬ ਵਾਲੀ ਜਿਹੜੀ ਸੰਗਤ ਆ ਇੱਥੇ ਮੱਥਾ ਟੇਕ ਕੇ ਜਾਂਦੀ ਆ ਤੇ ਇਲਾਕੇ ਦਾ ਜਿਹੜਾ ਉਤਸ਼ਾਹ ਵਾ ਇਸ ਜਗ੍ਹਾ ਪ੍ਰਤੀ, ਤੁਸੀਂ ਦੱਸ ਸਕਦੇ ਹੋ ਵੀ ਜਿਹੜੇ ਲੋਕ ਜੁੜੇ ਹੋਏ ਨੇ, ਸੰਗਤ ਜੁੜੀ ਹੋਈ ਆ, ਇਸ ਜਿਹੜੀ ਜਗ੍ਹਾ ਇੱਥੇ ਬਾਬਾ ਜੀ ਦੀ, ਬਾਬੇ ਸ਼ਹੀਦਾਂ ਜੀ ਦੀ ਪ੍ਰਗਟ ਹੋਈ ਆ, ਉਹ ਕਦੋਂ ਹੋਈ ਆ ਤੇ ਉਹਦੇ ਬਾਰੇ ਚਾਨਣਾ ਪਾਓ ਜੀ।
ਇਹ ਜਗ੍ਹਾ ਸੰਨ 83 'ਚ ਪ੍ਰਗਟ ਹੋਈ ਸੀਗੀ ਜੀ। ਜਦੋਂ ਕਿਤੇ ਪਹਿਲਾਂ ਅੰਗਰੇਜ਼ਾਂ ਨੇ ਮੰਨ ਲਓ ਨਹਿਰ ਪੱਟੀ ਆ, ਉਹਨਾਂ ਨੇ ਜੇਸੀਬੀਆਂ ਨਾਲ ਇਹ ਜਗ੍ਹਾ ਪੂਰਤੀ ਸੀ। ਪਰ ਜਦੋਂ ਸਮਾਂ ਆਇਆ ਇਹ ਜਗ੍ਹਾ ਦਾ ਪ੍ਰਗਟ ਹੋਣ ਦਾ, ਟਰਾਲੀਆਂ ਨਾਲ ਉਦੋਂ ਕਹੀਆਂ ਨਾਲ ਮਿੱਟੀ ਭਰਦੇ ਹੁੰਦੇ ਸੀਗੇ। ਉਹ ਟਰਾਲੀ ਵਾਲੇ ਵੀਰ ਜਦੋਂ ਕਿਤੇ ਅੱਗੇ ਪਿੱਛੇ ਟਰਾਲੀ ਕਰਦੇ ਸੀਗੇ ਤਾਂ ਉਹਨਾਂ ਦੀ ਟਰਾਲੀ ਧੁੱਸ ਜਾਂਦੀ ਸੀ ਜਾਂ ਕੋਈ ਨੁਕਸਾਨ ਹੋ ਜਾਂਦਾ, ਟਰੈਕਟਰ ਦਾ ਟਾਇਰ ਟੁੱਟ ਗਿਆ, ਕਦੇ ਬੈਰਿੰਗ ਟੁੱਟ ਗਿਆ, ਮਤਲਬ ਟਰੈਕਟਰ ਰੋਕ ਪੈਂਦੀ ਸੀਗੀ। ਜਦੋਂ ਇਹ ਜਗ੍ਹਾ 'ਤੇ ਆ ਕੇ ਲਾਉਂਦੇ ਸੀਗੇ ਤਾਂ ਸਹੀ ਸਲਾਮਤ ਟਰਾਲੀ ਬਾਹਰ ਹੁੰਦੀ ਸੀਗੀ। 41 ਸਾਲ ਹੋ ਗਏ ਜੀ ਸੰਨ 83 ਤੋਂ ਲੈ ਕੇ ਅੱਜ ਤੱਕ। ਲੁਧਿਆਣਾ ਸ਼ਹਿਰ ਦੇ ਵਿੱਚੋਂ, ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਆ। ਬਾਕੀ ਸਾਡੇ ਪ੍ਰਧਾਨ ਕੁਲਦੀਪ ਸਿੰਘ ਜੀ, ਇਹਨਾਂ ਦੇ ਬਜ਼ੁਰਗ ਪਹਿਲਾਂ ਸਰਦਾਰ ਬਚਨ ਸਿੰਘ ਜੀ ਸਾਰਿਆਂ ਨਾਲੋਂ ਪਹਿਲਾਂ ਮੁੱਖ ਸੇਵਾਦਾਰ ਇੱਥੇ ਉਹ ਰਹੇ ਨੇ। ਉਹਨਾਂ ਨੇ ਹੈੱਡ ਗ੍ਰੰਥੀ ਡਿਊਟੀ ਵੀ ਕੀਤੀ ਆ, ਡਾਲੀ ਦੀ ਡਿਊਟੀ ਵੀ ਕੀਤੀ ਆ, ਮਤਲਬ ਪੂਰੀ ਐਨ ਸ਼ਰਧਾ ਨਾਲ ਜਗ੍ਹਾ ਦੇ ਵਿੱਚ ਇੱਥੇ ਯੋਗਦਾਨ ਪਾਇਆ। ਅਤੇ ਜਦੋਂ ਲੈਂਟਰ ਪਾਏ ਨੇ ਪਹਿਲਾਂ ਸਾਰੇ ਵੀਰ ਹੋਣੀ ਇਹ ਹਾਜ਼ਰ ਸੀਗੇ, ਵੀ ਚਾਚਾ ਜੀ ਹੋਣੀ, ਰਵਿੰਦਰ ਹੋਣੀ, ਇਹਨਾਂ ਨੇ ਪੂਰੇ ਨਗਰ ਦੇ ਸਹਿਯੋਗ ਨਾਲ ਹੀ ਇਹ ਸਾਰਾ ਐਨ ਪੂਰਵਕ ਸਿਰੇ ਚੜਾਇਆ ਜੀ।
ਠੀਕ ਹੈ, ਸਾਡੇ ਵਿਚਕਾਰ ਇੱਥੋਂ ਦੇ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਕੁਲਦੀਪ ਸਿੰਘ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਇਆਂ ਤਾਰਾ ਸਿੰਘ।
ਹਾਂਜੀ, ਕੁਲਦੀਪ ਸਿੰਘ ਜੀ, ਜਿਵੇਂ ਕਿ ਅਸੀਂ ਦੇਖਿਆ ਵੀ ਇੱਥੇ ਜਿਹੜੀ ਲੋਕਾਂ ਦੀ ਸ਼ਰਧਾ ਵਾ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਜੋ ਸੰਗਤ ਇੱਥੇ ਆ ਕੇ ਬਾਬਾ ਜੀ ਦੇ ਦਰ ਤੇ ਮੱਥਾ ਟੇਕਦੀ ਆ, ਇਸ ਕਰਕੇ ਜਿਹੜੀ ਸੰਗਤ ਆ ਬਹੁਤ ਜੁੜਦੀ ਜਾ ਰਹੀ ਹੈ। ਸ਼ਹਿਰ ਦੇ ਲੋਕ, ਇਲਾਕੇ ਦੇ ਲੋਕ ਜਿਹੜੇ ਕਾਫੀ ਵੱਡੀ ਗਿਣਤੀ 'ਚ ਆਉਂਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ, ਇਹ ਇਸੇ ਤਰ੍ਹਾਂ ਹੀ ਦੱਸਿਆ ਜੀ ਸਾਰੇ ਪੁਰਾਣੇ ਬਜ਼ੁਰਗਾਂ ਨੇ ਵੀ ਅੱਜ ਤੋਂ 41 ਸਾਲ ਪਹਿਲਾਂ ਇੱਥੇ ਅਚਾਨਕ ਰੇਤੇ ਦੀਆਂ ਢੇਰੀਆਂ ਹੁੰਦੀਆਂ ਸੀ, ਪਿੰਡ ਵਾਸਤੇ ਜਾਂ ਹੋਰ ਇਲਾਕੇ ਦੇ ਲੋਕ ਇੱਥੋਂ ਰੇਤਾ ਭਰ ਕੇ ਲਿਜਾਂਦੇ ਸੀ। ਉਹ ਟਰੈਕਟਰਾਂ ਨੇ ਟਰਾਲੀ ਭਰ ਲਈ, ਜਦੋਂ ਬਾਬੇ ਸ਼ਹੀਦਾਂ ਵੱਲ ਨੂੰ ਆਉਂਦੀ ਤਾਂ ਟਰਾਲੀ ਅੱਗੇ ਨੂੰ ਜਾਂਦੀ ਨਹੀਂ ਸੀ, ਧੁੱਸ ਜਾਂਦੀ ਸੀ। ਉਹਦੇ ਵਾਸਤੇ ਬਹੁਤ ਚਿਰ ਸੰਘਰਸ਼, ਘੰਟਾ 2 ਘੰਟੇ ਕਰਦੇ ਰਹੇ। ਅਖੀਰ ਨੂੰ ਪਿੰਡ ਦੇ ਕੋਈ ਹੋਰ ਬੰਦੇ ਆ ਗਏ, ਉਹਨਾਂ ਨੇ ਕੋਸ਼ਿਸ਼ ਕੀਤੀ। ਉਹ ਕਹਿੰਦੇ ਚੰਗਾ ਤੁਸੀਂ ਬੈਕ ਕਰਕੇ ਦੇਖੋ। ਕਹਿੰਦੇ ਆਹ ਵੀ ਦੱਸਣ ਅਨੁਸਾਰ ਜਿਹੜੇ ਬੰਦੇ ਉਸ 'ਤੇ ਹਾਜ਼ਰ ਸੀ ਵੀ ਉਹ ਟਰਾਲੀ ਬੈਕ ਚਲੀ ਗਈ ਪਰ ਅੱਗੇ ਨੂੰ ਨਹੀਂ ਗਈ। ਉਹ ਕਹਿੰਦੇ ਫਿਰ ਖੋਦੋ, ਤੇ ਟਰੈਕਟਰ ਹੈਰਾਨ ਹੋ ਗਿਆ ਵੀ ਅਸੀਂ ਤਾਂ 2 ਘੰਟੇ ਤੋਂ ਸੰਘਰਸ਼ ਕਰਦੇ ਆ ਤੇ ਕੁਛ ਨਹੀਂ ਬਣਿਆ, ਵੀ ਉਹ ਜਗ੍ਹਾ ਖੋਦੋ। ਜਦੋਂ ਖੋਦੀ ਤਾਂ ਫਿਰ ਥੱਲੇ ਬਾਬਿਆਂ ਦੀਆਂ ਸਮਾਧਾਂ ਨਿਕਲੀਆਂ ਤੇ ਬਾਬਾ ਬਖਸ਼ੀਸਾ ਸਿੰਘ ਮਜ਼੍ਹਬੀ ਸਿੱਖ, ਗੁਰੂ ਕੇ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਵਿੱਚੋਂ ਸੀ, ਮੇਰੇ ਪਿਤਾ ਜੀ ਸੀ ਨਾਲ ਸੀਗੇ, ਹੋਰ ਪਿੰਡ ਦੇ ਬੰਦੇ। ਜਦ ਤੱਕ ਤਾਂ 50 ਤੋਂ 100 ਦਾ ਇਕੱਠ ਹੋ ਚੁੱਕਿਆ ਸੀਗਾ। ਸਾਰਿਆਂ ਨੇ ਆਪਣੇ ਅੱਖੀਂ ਦੇਖਿਆ, ਜਦੋਂ ਖੋਦ ਕੇ ਦੇਖੀ ਗਿਆ ਤਾਂ ਜਗ੍ਹਾ ਨਿਕਲੀ ਆ। ਜਦ ਤੋਂ ਇੱਥੇ ਸ਼ਰਧਾ ਭਾਵਨਾ ਨਾਲ ਗੁਰੂ ਕੇ ਲੰਗਰ, ਗੁਰੂ ਦੀ ਬਾਣੀ ਨਾਲ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਵਾ ਆਪਣੇ ਬਜ਼ੁਰਗਾਂ ਦੀ ਨਿਮਿਤ।
ਉਹਦੇ ਕਰਕੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ, ਅਲੱਗ ਹਾਲ ਬਣਾਇਆ ਗਿਆ। ਉਹਦੇ ਲਈ ਪਿੰਡ ਦੀ ਪੰਚਾਇਤ, ਪਿੰਡ ਦੀ ਸੰਗਤ, NRI ਭਰਾ ਹੋਰ। ਉਸ ਤੋਂ ਬਾਅਦ ਜਦੋਂ ਇਹ ਜਗ੍ਹਾ ਬਣਦੀ ਗਈ ਤਾਂ ਫਿਰ ਇਲਾਕੇ ਦੇ ਲੋਕ ਜਿਹਦਾ ਕੋਈ ਕਾਰਜ ਨਹੀਂ ਸੌਰਦਾ, ਉਹ ਇੱਥੋਂ ਜਾਂਦੇ ਜਾਂਦੇ ਸੁੱਖ ਸੁੱਖ ਜਾਂਦੇ ਆ। ਕਈ ਵਾਰੀ ਸਾਡੀ ਹਾਜ਼ਰੀ 'ਚ ਆਇਆ ਵੀ ਅਸੀਂ ਤਾਂ ਰਾੜਾ ਸਾਹਿਬ ਤੋਂ ਆਏ ਜਾਂ ਲੁਧਿਆਣੇ ਤੋਂ ਆਏ ਹਾਂ, ਸਾਡਾ ਕੋਈ ਕੰਮ ਹੋਇਆ ਸੀ, ਉਹਦੀ ਅਸੀਂ ਸੁੱਖ ਡੱਬਾ ਤੇ ਰੁਮਾਲਾ ਸਾਹਿਬ ਦੇਣ ਆਏ ਹਾਂ। ਇਸ ਤਰ੍ਹਾਂ ਇਹ ਦਿਨ ਰਾਤ ਇੱਕ ਕਰਕੇ ਆਹ ਮਾਘ ਦੀ ਲੜੀ 'ਚ ਐਤਕੀ ਅਚਾਨਕ ਕਮਾਲ ਹੀ ਹੋ ਗਈ। ਮਹਾਰਾਜ ਨੇ ਐਸੀ ਕਿਰਪਾ ਕੀਤੀ ਕਿ ਸਾਰੇ ਅਖੰਡ ਪਾਠ ਸਾਹਿਬ ਜੀ ਦੇਖੋ ਲਗਾਤਾਰ ਇਹ ਸੰਗਰਾਂਦ 'ਤੇ ਹੀ ਸਮਾਪਤੀ ਕਰਨੀ ਸੀਗੀ, ਪਰ ਜ਼ਿਆਦਾ ਅਖੰਡ ਪਾਠ ਹੋਣ ਕਰਕੇ ਫਿਰ ਦੋ ਦੋ ਅਤੇ ਆਹ ਲਾਸਟ ਵਾਲੇ ਹੁਣ ਤਿੰਨ ਅਖੰਡ ਪਾਠ ਸਾਹਿਬ ਨੇ। ਅੱਜ ਇਹ ਲੜੀ ਦੀ ਸਮਾਪਤੀ ਹੋਊਗੀ, ਕੱਲ੍ਹ ਨੂੰ ਫਿਰ ਦਸਵੀਂ ਦਾ ਦਿਹਾੜਾ ਵਾ ਰੂਟੀਨ 'ਚੋਂ ਮਨਾਇਆ ਜਾਊ। ਜਿਹੜੇ ਵੀਰਾਂ ਨੇ ਜਿਹਨਾਂ ਨੇ ਸਹਿਯੋਗ ਦਿੱਤਾ ਉਹਨਾਂ ਦਾ ਕੋਟ ਕੋਟ ਧੰਨਵਾਦ। ਜਿਨ੍ਹਾਂ ਦੇ ਕਾਰਜ ਨਹੀਂ ਹੋਏ, ਮਹਾਰਾਜ ਮੂਹਰੇ ਅਰਦਾਸ ਕਰਦੇ ਹਾਂ ਉਹਨਾਂ ਦੇ ਕਾਰਜ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਵਿੱਚ ਇੱਕ ਟਿੱਬਾ ਹੋਇਆ ਕਰਦਾ ਸੀ ਨਹਿਰ ਦੇ ਕਿਨਾਰੇ। ਉਸ ਤੋਂ 1983 ਦੀ ਗੱਲ ਜਿਵੇਂ ਕਿ ਦੱਸ ਰਹੇ ਨੇ, ਉਸ ਜਗ੍ਹਾ ਦੇ ਉੱਪਰ ਟਰੈਕਟਰ ਟਰਾਲੀ ਦੇ ਨਾਲ ਭਰਤ ਪਾ ਰਹੇ ਸੀ, ਮਿੱਟੀ ਪੱਟ ਰਹੇ ਸੀ। ਪਰ ਕੁਝ ਇੱਕ ਸਮਾਂ ਐਸਾ ਆਇਆ ਜਦੋਂ ਉਹ ਜਿਹੜਾ ਟਰੈਕਟਰ ਆ ਅੱਗੇ ਨਹੀਂ ਜਾ ਰਿਹਾ ਸੀ, ਬੈਕ ਹੋ ਰਿਹਾ ਸੀ ਪਰ ਅੱਗੇ ਨਹੀਂ ਜਾ ਰਿਹਾ ਸੀ। ਉੱਥੇ ਕੁਝ ਲੋਕ, ਸਿਆਣੇ ਲੋਕਾਂ ਨੇ ਜਦੋਂ ਸੋਚਿਆ ਵੀ ਟਰੈਕਟਰ ਅੱਗੇ ਕਿਉਂ ਨਹੀਂ ਜਾ ਰਿਹਾ, ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਇੱਥੇ ਮਿੱਟੀ ਪੱਟੀ ਜਾਵੇ, ਜਦੋਂ ਮਿੱਟੀ ਪੱਟੀ ਤਾਂ ਜਿਹੜੀ ਜਗ੍ਹਾ ਇਸ ਟਾਈਮ ਜਿੱਥੇ ਅਸੀਂ ਇਸ ਟਾਈਮ ਮੌਜੂਦ ਹਾਂ, ਉਹ ਜਿਹੜੀ ਜਗ੍ਹਾ ਅਸੀਂ ਤੁਹਾਨੂੰ ਦਿਖਾਵਾਂਗੇ, ਉਹ ਜਗ੍ਹਾ ਫਿਰ ਇੱਥੇ ਪ੍ਰਗਟ ਹੋਈ ਸੀ। ਉਸ ਟਾਈਮ ਤੋਂ ਲੈ ਕੇ ਅੱਜ ਤੱਕ ਉਸ ਜਗ੍ਹਾ ਦੇ ਨਾਲ ਲੋਕਾਂ ਦਾ ਇੰਨਾ ਕੁ ਲਗਾਅ ਜੁੜ ਗਿਆ। ਉਹ ਜਗ੍ਹਾ ਦੇ ਉੱਪਰ ਜਿਹੜੀਆਂ ਸੁੱਖਾਂ ਨੇ, ਇਲਾਕੇ ਦੇ ਲੋਕ ਆਉਂਦੇ ਨੇ ਵੱਡੀ ਗਿਣਤੀ ਵਿੱਚ, ਉਹ ਇੱਥੇ ਮਨੋਕਾਮਨਾ ਹਰ ਇੱਕ ਦੀ ਪੂਰੀ ਹੁੰਦੀ ਆ। ਅੱਜ ਉਸ ਜਗ੍ਹਾ ਦੇ ਉੱਪਰ ਅਸੀਂ ਤੁਹਾਨੂੰ ਉਹ ਬਿਲਡਿੰਗ ਬਣੀ ਹੋਈ ਦਿਖਾਵਾਂਗੇ ਜਿੱਥੇ ਗੁਰੂ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਉਹ ਵੱਡੀ ਬਿਲਡਿੰਗ ਇੱਕ ਗੁਰਦੁਆਰੇ ਦਾ ਜਿਹੜਾ ਰੂਪ ਧਾਰਿਆ ਹੋਇਆ ਵਾ, ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਆਉਂਦੇ ਨੇ। ਉਹ ਚਲੋ ਅਸੀਂ ਦਰਸ਼ਨ ਕਰਾਵਾਂਗੇ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਵੀ ਤੇ ਬਾਬੇ ਸ਼ਹੀਦਾਂ ਦੇ ਵੀ, ਤੇ ਗੱਲ ਕਰ ਲੈਂਦੇ ਹਾਂ ਇੱਥੋਂ ਦੇ ਗ੍ਰੰਥੀ ਸਾਹਿਬ ਜਿਹੜੇ ਇੱਥੇ ਲਗਾਤਾਰ ਕਈ ਸਾਲਾਂ ਤੋਂ ਸੇਵਾ ਕਰਦੇ ਨੇ। ਬਾਬਾ ਜੀ, ਤੁਸੀਂ ਵੀ ਇੱਥੇ ਲਗਾਤਾਰ ਕਈ ਸਾਲਾਂ ਤੋਂ ਸੇਵਾ ਕਰਦੇ ਹੋ, ਸੰਗਤ ਬਹੁਤ ਆ ਰਹੀ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਇਹੀ ਵੀ ਸੰਗਤ ਦਾ ਇੱਥੇ ਵਧੀਆ ਮਤਲਬ ਪੂਰਾ ਸਤਿਕਾਰ ਆ ਇੱਥੇ, ਹਰੇਕ ਦੀ ਮਨੋਕਾਮਨਾ ਪੂਰੀ ਹੁੰਦੀ ਆ। ਜੇ ਵੀ ਜੋ ਕੋਈ ਵੀ ਆਉਂਦਾ ਆਪਣੇ ਦੁੱਖ ਲੈ ਕੇ ਜਾਂ ਕਿਸੇ ਦੀ ਕੋਈ ਮਨੋਕਾਮਨਾ ਕੰਮ ਰੁਕਿਆ ਹੁੰਦਾ, ਇੱਥੇ ਆ ਕੇ ਅਰਦਾਸ ਕਰਾਉਂਦੇ ਨੇ, ਉਹਨਾਂ ਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਆ।
ਠੀਕ ਹੈ ਜੀ। ਇਹ ਬਾਬਾ ਜੀ ਉਹ ਨੇ ਜਿਹੜੇ ਇੱਥੇ ਲਗਾਤਾਰ ਕਈ ਸਾਲਾਂ ਤੋਂ ਇੱਥੇ ਸੇਵਾ ਕਰਦੇ ਆ ਰਹੇ ਨੇ। ਇਹਨਾਂ ਨੇ ਵੀ ਦੱਸਿਆ ਵੀ ਜਿਹੜੀ ਸੰਗਤ ਆ ਇੱਥੇ ਇਲਾਕੇ ਦੀ ਸੰਗਤ ਤੋਂ ਲੈ ਕੇ ਦੂਰ ਦੁਰਾਡੇ ਦੀ ਸੰਗਤ ਕਾਫੀ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਉਹਨਾਂ ਦੀ ਜਿਹੜੀ ਮਨੋਕਾਮਨਾ ਉਹ ਪੂਰੀ ਹੁੰਦੀ ਆ। ਸਾਡੇ ਵਿਚਕਾਰ ਮੌਜੂਦ ਨੇ ਇੱਥੋਂ ਦੇ ਸਮਾਜ ਸੇਵੀ ਹਰਵਿੰਦਰ ਸਿੰਘ ਜੀ ਕਾਲੀ, ਜਿਹੜੇ ਕਿ ਇਸ ਜਿਹੜੇ ਸਮਾਗਮ ਨੇ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਜਿਵੇਂ ਕਿ ਇਹਨਾਂ ਦੀਆਂ ਬਿਲਡਿੰਗਾਂ ਦੇ ਵਿੱਚ ਵੀ ਕਾਫੀ ਯੋਗਦਾਨ ਰਿਹਾ ਵਾ ਤੇ ਇਸ ਸਮਾਗਮਾਂ ਦੇ ਵਿੱਚ ਵੀ ਕਾਫੀ ਇਹ ਯੋਗਦਾਨ ਪਾਉਂਦੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਜਿਵੇਂ ਕਿ ਤੁਸੀਂ ਸਮਾਜ ਸੇਵੀ, ਇਲਾਕੇ ਦੇ ਸਮਾਜ ਸੇਵੀ, ਇਸ ਜਗ੍ਹਾ ਨੂੰ ਤੁਸੀਂ ਵੀ ਦੇਖਿਆ ਵਾ, ਕਾਫੀ ਪਹਿਲਾਂ ਜਿਹੜੀ ਬਿਲਡਿੰਗ ਛੋਟੀ ਜਿਹੀ ਹੁੰਦੀ ਸੀ, ਉਸ ਤੋਂ ਬਾਅਦ ਤੁਹਾਡੇ ਵਰਗੇ ਦਾਨੀ ਸੱਜਣਾ ਦਾ ਇੱਥੇ ਸਹਿਯੋਗ ਰਿਹਾ ਤਾਂ ਬਿਲਡਿੰਗ ਅੱਜ ਕਿਤੇ ਕੀ ਬਣ ਗਈ। ਕੀ ਕਹਿਣਾ ਚਾਹੁੰਦੇ ਹੋ ਨਗਰ ਨਿਵਾਸੀਆਂ ਤੁਸੀਂ?
ਮੈਂ ਨਗਰ ਨਿਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਇਹ ਜਦੋਂ ਵੀ ਜਗ੍ਹਾ ਪ੍ਰਗਟ ਹੋਈ ਆ, ਜਦ ਤੋਂ ਬਾਅਦ ਜੋ ਵੀ ਇੱਥੇ ਬਿਲਡਿੰਗ ਦਾ ਕੰਮ ਚੱਲਿਆ, ਕਮੇਟੀਆਂ ਆਉਂਦੀਆਂ ਰਹੀਆਂ, ਸਾਰੀਆਂ ਕਮੇਟੀਆਂ ਨੇ ਵੱਧ ਤੋਂ ਵੱਧ ਯੋਗਦਾਨ ਪਾ ਕੇ, ਬਾਕੀ ਜਿੰਨੇ ਵੀਰ ਸ਼ਰਧਾਲੂ ਸਾਡੇ ਪਿੰਡ ਦੇ NRI ਵੀ ਵੀਰ ਨੇ, ਪਿੰਡ ਦੇ ਹੋਰ ਪਤਵੰਤੇ ਸੱਜਣ ਨੇ, ਉਹ ਸਾਰਿਆਂ ਨੇ ਤਨ ਮਨ ਧਨ ਨਾਲ ਇਸ ਗੁਰੂ ਘਰ ਦੀ ਸੇਵਾ ਕੀਤੀ, ਬਿਲਡਿੰਗ ਬਣੀ। ਅੱਜ ਤੁਸੀਂ ਦੇਖ ਹੀ ਰਹੇ ਹੋ, ਬਹੁਤ ਵੱਡੀ ਬਿਲਡਿੰਗ ਆ। ਸਾਲਾਨਾ ਜੋੜ ਮੇਲਾ ਹੁੰਦਾ, ਬੜਾ ਪਿੰਡ ਧੂਮ ਧਾਮ ਨਾਲ ਇਹ ਸਾਲਾਨਾ ਜੋੜ ਮੇਲਾ ਮਨਾਉਂਦਾ। ਅਸੀਂ ਸਾਰੇ ਪਿੰਡ ਦਾ, ਬਾਹਰਲੀ ਸੰਗਤ ਦਾ, NRI ਵੀਰਾਂ ਦਾ, ਜਿਹੜੇ ਆਪਦੀ ਕਮਾਈ ਵਿੱਚੋਂ ਪੈਸੇ ਦੇ ਕੇ ਤਨ ਮਨ ਧਨ ਲਾ ਕੇ ਆਪਦਾ ਜੀਵਨ ਸਫਲਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।